ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਕਾ ਪਿਛਲੇ ਕਈ ਦਿਨਾਂ ਤੋਂ ਆਪਾਂ ਨਾ ਵੀਡੀਓਜ਼ ਅਪਲੋਡ ਨਹੀਂ ਕਰ ਰਹੇ ਹੈਗੇ ਹਨਾ, ਤੇ ਕਿਉਂਕਿ ਆਪਣੇ ਕੋਲ ਥੋੜਾ ਵਰਕ ਜ਼ਿਆਦਾ ਹੋਇਆ ਪਿਆ ਸੀਗਾ। ਅੱਜ ਆਪਾਂ ਥੋੜਾ ਜਿਹਾ ਤੁਹਾਨੂੰ ਬੁਟੀਕ ਦਾ ਹਾਲ ਹੈ ਜਿਹੜਾ ਉਹ ਦਿਖਾਵਾਂਗੇ। ਕੁਝ ਕੁ ਸੂਟ ਆਪਾਂ ਰੈਡੀ ਕੀਤੇ ਆ, ਬਾਕੀ ਆਪਣਾ ਜਿਹੜਾ ਆਰਡਰ ਆ ਕਾਫੀ ਵੱਡਾ ਆਰਡਰ ਆਇਆ ਹੋਇਆ ਸੀਗਾ, ਸੋ ਉਹ ਆਰਡਰ ਦੀ ਰੈਡੀ ਕਰਨ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਸੀਗੇ, ਇਸ ਲਈ ਥੋੜੇ ਬਿਜ਼ੀ ਸੀਗੇ ਤੇ ਥੋੜਾ ਟਾਈਮ ਨਹੀਂ ਮਿਲਿਆ ਹੈਗਾ ਆਪਾਂ ਨੂੰ ਵੀਡੀਓਜ਼ ਵਗੈਰਾ ਅਪਲੋਡ ਕਰਨ ਦਾ, ਜ਼ਿਆਦਾ ਬਿਜ਼ੀ ਹੋਣ ਕਰਕੇ। ਆਪਣਾ ਸਾਰਾ ਖਲਾਰਾ ਪਿਆ ਪਿਆ ਵਾ ਵਿੱਚ ਹੀ, ਘੱਗਰੇ ਵਗੈਰਾ ਬਣਾਉਣੇ ਆ ਹਨਾ, ਗਿੱਧੇ ਵਾਲੀਆਂ ਡਰੈਸਸ ਟੀਮ ਦਾ ਆਪਾਂ ਨੂੰ ਆਰਡਰ ਹੈ, ਉਹ ਵੀ ਆਪਾਂ ਬਹੁਤ ਜਲਦ ਸਾਰੀ ਜਿਹੜੀ ਵੀਡੀਓ ਹੈ ਆਪਾਂ ਲੈ ਕੇ ਆਵਾਂਗੇ। ਇਸ ਤਰ੍ਹਾਂ ਕੁਝ ਕੁ ਵਰਕ ਵਾਲੇ ਸੂਟ ਨੇ, ਇਹਨਾਂ ਦੇ ਦੁਪੱਟੇ ਪਏ ਆ, ਕੁਝ ਸੂਟ ਆ ਜਿਹੜੇ ਵਰਕ ਲਈ, ਕੁਝ ਕੁ ਸਟਿਚਿੰਗ ਲਈ। ਇੱਧਰ ਆਪਾਂ ਨੀਡਲ ਵਰਕ ਦਾ ਵੀ ਡਿਜ਼ਾਈਨ ਚੱਲੀ ਜਾਂਦਾ, ਇਹਨੂੰ ਵੀ ਆਪਾਂ ਫੁੱਲ ਵੀਡੀਓ ਲੈ ਦੇ ਵਿੱਚ ਲੈ ਕੇ ਆਵਾਂਗੇ। ਤੇ ਆਪਾਂ ਕੁਝ ਕੁ ਸੂਟ ਨੇ ਜਿਹੜੇ ਪੇਂਟ ਵੀ ਕੀਤੇ ਹੋਏ ਆ, ਤੁਸੀਂ ਇਹ ਵੀ ਚੈੱਕ ਕਰ ਸਕਦੇ। ਵੈਸੇ ਇਹਨਾਂ ਦੀਆਂ ਵੀਡੀਓਜ਼ ਵਗੈਰਾ ਅਪਲੋਡ ਕੀਤੀਆਂ ਹੋਈਆਂ। ਇਹ ਦੇਖੋ ਜੀ, ਆਪਣੇ ਕੋਲ ਨੀਡਲ ਵਰਕ ਦਾ। ਉਂਝ ਇਹ ਸੂਟ ਨੇ ਜਿਹੜੇ ਸੇਲ ਹੋਏ ਹੋਏ ਨੇ, ਅਗਰ ਤੁਸੀਂ ਸੇਮ ਰੈਡੀ ਕਰਵਾਉਣੇ ਹੋਣ ਤਾਂ ਤੁਸੀਂ ਕਰਵਾ ਸਕਦੇ ਹੋ, ਕੁਛ ਕੁ ਪੇਂਟ ਵਾਲੇ ਆ। ਹਾਂਜੀ, ਇਹ ਆਪਾਂ ਦਿਖਾਉਂਦੇ ਆ। ਇਸ ਤੋਂ ਪਹਿਲਾਂ ਤੁਹਾਨੂੰ ਆਪਾਂ ਇੱਕ ਚੀਜ਼ ਹੋਰ ਦਿਖਾਉਂਦੇ ਆਂਗੇ, ਜਿਹੜੀ ਆਪਣੇ ਸੂਟ ਆ ਦੁਪੱਟੇ ਵਗੈਰਾ ਨੇ ਉਹ ਰੈਡੀ ਹੋ ਰਹੇ ਨੇਗੇ। ਦੇਖੋ, ਇਹ ਆਪਣਾ ਘੱਗਰੇ ਦੇ ਨਾਲ ਦੁਪੱਟਾ ਜਿਹੜਾ ਰੈਡੀ ਹੋ ਰਿਹਾ ਹੈਗਾ। ਇਹ ਤੁਸੀਂ ਕਿਵੇਂ ਕਰ ਰਹੇ ਹੋ ਮੰਮੀ? ਪੂਰਾ ਫੁੱਲ ਹੈਵੀ ਦੁਪੱਟਾ?
ਇਹ ਇਸ ਤਰ੍ਹਾਂ ਪੁੱਤ, ਹਾਂ, ਪੂਰਾ ਹੈਵੀ ਦੁਪੱਟਾ ਹੈ। ਇਸ ਤਰ੍ਹਾਂ ਆਪਾਂ ਇਹ ਜਿਹੜੀ ਜਿਗ ਜੈਗ ਵਾਲੀ ਲੈਸ ਲਾ ਕੇ ਹਨਾ ਪੂਰੇ ਦੁਪੱਟੇ ਦੇ ਉੱਤੇ, ਤੇ ਉਹ ਲਾ ਕੇ ਫਿਰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਤਾਸੇ ਲਾਏ ਆ।
ਹੂੰ ਪਤਾਸੇ ਲਗਾ ਰਹੇ ਹਾਂ।
ਹਾਂਜੀ, ਪਤਾਸੇ ਲਾਏ।
ਬਹੁਤ ਸੋਹਣਾ ਦੁਪੱਟਾ ਰੈਡੀ ਹੋ ਰਿਹਾ। ਬਾਕੀ ਇਹਦੀ ਹਾਂ ਕਿਰਨ ਵਾਲੀ ਲੇਸ।
ਇਹਦੇ ਫੋਰ ਸਾਈਡ ਆ ਆਪਾਂ ਲਾਵਾਂਗੇ ਕਿਰਨ ਵਾਲੀ ਲੈਸ। ਇਹਨੇ ਬਹੁਤ ਵਧੀਆ ਰੈਡੀ ਹੋਣੇ।
ਬਾਕੀ ਫੁੱਲ ਵੀਡੀਓ ਤਾਂ ਆਪਾਂ ਇਹਨਾਂ ਦੇ ਸਾਰੇ ਦੁਪੱਟਿਆਂ ਦੀ ਅਲੱਗ ਤੋਂ ਦਿਖਾਵਾਂਗੇ।
ਹਾਂ ਹਾਂ, ਉਹ ਸਾਰੇ ਬਾਅਦ ਦੇ ਵਿੱਚ ਲਾ ਦਾਂਗੇ। ਮਿਹਨਤ ਹੈ ਪੁੱਤ ਆਪਣੀ ਹਨਾ, ਜੋ ਐਵੇਂ ਹੁੰਦਾ।
ਹੂੰ ਬਹੁਤ ਸੋਹਣੇ ਦੁਪੱਟੇ ਹੈਵੀ ਹੈਵੀ ਲੁੱਕ ਦੇ ਵਿੱਚ ਰੈਡੀ ਹੋਣਗੇ।
ਇਹ ਆਪਾਂ ਪੰਜ ਛੇ ਦੁਪੱਟੇ ਰੈਡੀ ਕਰਾਂਗੇ।
ਬਾਕੀ ਘੱਗਰੇ ਵਗੈਰਾ ਹੋ ਜਾਣਗੇ, ਵਰਕ ਵਾਲੇ ਸੂਟ ਹੋ ਜਾਣਗੇ।
ਹੂੰ
ਇਹ ਇਹੀ ਆਰਡਰ ਰੈਡੀ ਕਰਨ ਦੇ ਵਿੱਚ ਬਿਜ਼ੀ ਹੋਣ ਕਰਕੇ ਆਪਾਂ ਕਾਫੀ ਦਿਨਾਂ ਤੋਂ ਵੀਡੀਓਜ਼ ਨਹੀਂ ਅਪਲੋਡ ਕਰ ਰਹੇ ਤੇ ਟਾਈਮ ਹੀ ਨਹੀਂ ਮਿਲਦਾ ਹੈਗਾ ਵੀਡੀਓਜ਼ ਨੂੰ ਅਪਲੋਡ ਕਰਨ ਦਾ।
ਹਾਂ, ਬਹੁਤ ਬਿਜੀ ਚੱਲੀ ਜਾਂਦੇ ਆ ਜੀ
ਬਾਕੀ ਵਿੱਚ ਹੀ ਕਿੱਧਰੋਂ ਫੋਨ ਆ ਗਿਆ, ਕਦੇ ਕਸਟਮਰ ਦਾ ਫੋਨ ਆ ਗਿਆ ਹਨਾ, ਕੋਈ ਡਿਜ਼ਾਈਨ ਵਗੈਰਾ ਡੀਸਲੈਕਟ ਕਰ ਦਿੰਦੇ ਆ ਵੀ ਇਹ ਵਾਲਾ ਨਹੀਂ ਤਾਂ ਤੁਸੀਂ ਚੇਂਜ ਕਰ ਦਿਓ।
ਟੇਲਰਾਂ ਦਾ ਵਿੱਚ ਹੀ। ਹਾਂਜੀ
ਵਿੱਚ ਹੀ ਟੇਲਰਾਂ ਦਾ ਹੋ ਜਾਂਦਾ, ਨਾਪ ਵਗੈਰਾ ਦੇਣੇ ਉਹਨਾਂ ਨੂੰ, ਕਾਰੀਗਰਾਂ ਦਾ।
ਹਾਂਜੀ, ਬਸ ਐਂ।
ਥੋੜਾ ਜ਼ਿਆਦਾ ਬਿਜ਼ੀ ਚੱਲ ਰਿਹਾ ਕੰਮ, ਵਾਹਿਗੁਰੂ ਦੀ ਕਿਰਪਾ ਨਾਲ ਵੈਸੇ ਐਵੇਂ ਹੀ ਚੱਲਦਾ ਰਹੇ।
ਹਾਂ ਪੁੱਤ, ਮਿਹਨਤ ਆਪਦੀ ਮਿਹਨਤ ਕਰਦੇ ਰਹੇ, ਮਿਹਨਤ ਦਾ ਮੁੱਲ ਮੁੜਦਾ ਰਹੇ ਹਨਾ, ਐਵੇਂ ਹੁੰਦਾ ਹੈਗਾ।
ਮੰਮੀ ਇਹ ਦੁਪੱਟੇ ਰੈਡੀ ਕਰ ਰਹੇ ਨੇ ਤੇ ਮੈਂ ਨੀਡਲ ਵਰਕ ਕਰ ਰਹੀ ਸੀ। ਬਸ ਅੱਜ ਉਹ ਸੂਟ ਆ ਜਿਹੜਾ ਕੰਪਲੀਟ ਹੋ ਗਿਆ ਲਗਭਗ, ਉਹਦਾ ਦੁਪੱਟਾ ਰਹਿ ਗਿਆ ਲੇਸ ਲਗਾ ਕੇ ਰੈਡੀ ਕਰਨ ਵਾਲਾ।
ਹਾਂ, ਇਹ ਦੁਪੱਟੇ ਕਈ ਦੁਪੱਟੇ ਨੇ, ਸੱਤ ਅੱਠ ਤਾਂ ਦੁਪੱਟੇ ਆਪਾਂ ਇੰਨੇ ਇੰਨੇ ਹੈਵੀ ਅਲੱਗ ਅਲੱਗ ਡਿਜ਼ਾਈਨਾਂ ਦੇ ਕਰਨੇ ਨੇ।
ਇਹ ਸਾਰੇ ਦੁਪੱਟਿਆਂ ਦੀ ਵੀਡੀਓ ਨਾ ਆਪਾਂ ਤੁਹਾਨੂੰ ਅਪਲੋਡ ਕਰਾਂਗੇ, ਤੁਸੀਂ ਦੇਖਿਓ ਬਹੁਤ ਸੋਹਣੀ ਸੋਹਣੀ ਲੁੱਕ ਦੇ ਜਿਹੜੇ ਦੁਪੱਟੇ ਰੈਡੀ ਹੋਣਗੇ। ਤੇ ਕੁਛ ਕੁ ਇੱਕ ਦੋ ਦੁਪੱਟੇ ਇੱਧਰ ਹੈ, ਇਹ ਵਾਲਾ ਮੈਂ ਨੀਡਲ ਵਰਕ ਕੀਤਾ, ਤੁਸੀਂ ਵੀ ਸੇਮ ਵਰਕ ਹੈ ਜਿਹੜਾ ਰੈਡੀ ਕਰਾ ਸਕਦੇ ਹੋ। ਉਹ ਆਪਣੇ ਲੇਸਸ ਵਗੈਰਾ ਦਾ ਖਿਲਾਰਾ ਜਿਹੜਾ ਪਿਆ ਹੋਇਆ ਗਾ, ਤੇ ਹਾਂਜੀ, ਹੁਣ ਆਪਾਂ ਮੇਨ ਮੁੱਦੇ ਤੇ, ਅੱਜ ਆਪਾਂ ਕੁਝ ਜਿਹੜੇ ਵਾਲੇ ਸੂਟ ਨੇ ਇਹਨਾਂ ਦੀ ਵੀਡੀਓ ਅਪਲੋਡ ਕਰ ਰਹੇ ਹਾਂ। ਸੋ ਮੈਂ ਇਹ ਵੀਡੀਓ ਬਣਾਉਣੀ ਸਟਾਰਟ ਕਰਦੀ ਹਾਂ, ਮਿਲਦੇ ਆਪਾਂ ਦੋ ਮਿੰਟ ਤੱਕ। ਹਾਂਜੀ, ਹੁਣ ਆਪਾਂ ਇਹਨਾਂ ਸੂਟਾਂ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਕਰ ਰਹੀ ਹਾਂ ਮੈਂ ਵੀ ਜੋ ਵੀ ਸਾਡੇ ਪੇਜ ਦੇ ਨਾਲ ਨਵੇਂ ਜੁੜੇ ਨੇ ਹਨਾ, ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਕੋਲੇ ਆਉਂਦੀਆਂ ਰਹਿਣ ਤੇ ਤੁਸੀਂ ਉਹਨਾਂ ਨੂੰ ਵੇਖਦੇ ਰਹੋ, ਸੋਹਣੇ ਸੋਹਣੇ ਸੂਟ ਰੈਡੀ ਕਰਵਾਉਂਦੇ ਰਹੋ। ਹਾਂਜੀ, ਬਾਕੀ ਥੋੜਾ ਮੀਂਹ ਦੇ ਕਾਰਨ ਵੀ ਥੋੜਾ ਸਿਸਟਮ ਹੈ ਜਿਹੜਾ ਖਰਾਬ ਹੋਇਆ ਪਿਆ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤੁਸੀਂ ਕਿੱਥੋਂ ਕਿੱਥੋਂ ਇਹ ਵੀਡੀਓ ਹੈ ਜਿਹੜੀ ਦੇਖ ਰਹੇ ਹੋ ਤੇ ਤੁਹਾਡੇ ਜਿਹੜਾ ਮੀਂਹ ਦਾ ਪਾਣੀਆਂ ਦਾ ਮਾਹੌਲ ਹੈ ਉਹ ਕਿੱਦਾਂ ਦਾ ਚੱਲ ਰਿਹਾ। ਸਾਡੇ ਤਾਂ ਬਹੁਤ ਮਾੜਾ ਹਾਲ ਹੋਇਆ ਪਿਆ ਹੈਗਾ, ਕਾਫੀ ਜ਼ਿਆਦਾ ਪਾਣੀ ਆਇਆ ਪਿਆ ਹੈਗਾ, ਖੇਤਾਂ ਦੇ ਵਿੱਚ ਫਸਲਾਂ ਵੀ ਕਾਫੀ ਜ਼ਿਆਦਾ ਖਰਾਬ ਹੋ ਗਈਆਂ ਨੇ। ਤੇ ਚਲੋ ਬਾਕੀ ਵਾਹਿਗੁਰੂ ਮਿਹਰ ਕਰੇ ਹਨਾ ਸਾਰਿਆਂ ਤੇ। ਬਹੁਤ ਨੁਕਸਾਨ ਹੋ ਰਿਹਾ ਕਿਸਾਨਾਂ ਦੇ ਵੀ, ਬਹੁਤ ਲੋਕਾਂ ਦੇ। ਤੇ ਹਾਂਜੀ, ਹੁਣ ਆਪਾਂ ਵੀਡੀਓ ਬਣਾ ਰਹੇ ਹਾਂ ਸੂਟਾਂ ਦੀ, ਤੁਹਾਨੂੰ ਦਿਖਾਉਂਦੇ ਆ। ਬਹੁਤ ਸੋਹਣੇ ਸੋਹਣੇ ਸੂਟ ਹੈ। ਇੱਕ ਪਹਿਲਾ ਸੂਟ ਆਊਗਾ ਜਿਹੜਾ ਸਟਿਚ ਕੀਤਾ ਹੋਇਆ ਸੂਟ ਹੈਗਾ, ਇਹ ਆਊਗਾ ਆਪਣੇ ਕੋਲੇ ਬਹੁਤ ਹੀ ਸੋਹਣੇ ਵਰਕ ਦਾ। ਹਾਂਜੀ, ਪਲਾਜ਼ੋ ਦੇ ਨਾਲ ਡਿਜ਼ਾਈਨ ਕੀਆ ਹੋਇਆ ਇਹ। ਹਾਂਜੀ, ਇਸ ਤਰ੍ਹਾਂ ਇਹ ਆਪਾਂ ਪਹਿਲਾਂ ਅਨਸਟਿਚ ਵੀ ਦਿਖਾਇਆ ਸੀਗਾ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦੀ ਜਿਹੜੀ ਇਹਦੀ ਲੁੱਕ ਹੈ ਰੈਡੀ ਹੋਈ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਨਾਲ ਦੀ ਹਲਕਾ ਜਿਹਾ ਡਾਰਕ ਥ੍ਰੈਡ ਹੈ ਜਿਹੜਾ ਇਸ ਤੇ ਯੂਜ਼ ਕੀਤਾ ਗਿਆ, ਕਾਵੀਆ ਲਗਾਇਆ ਗਿਆ ਇਹਦੇ ਵਿੱਚ। ਇਹ ਪੂਰੇ ਘੇਰੇ ਦਾ ਵਰਕ ਕੀਤਾ ਹੋਇਆ, ਮਸ਼ੀਨ ਵਰਕ ਆਊਗਾ ਇਹ। ਤੇ ਇਸ ਦਾ ਜਿਹੜਾ ਸਟੱਫ ਆਊਗਾ ਉਹ ਆਊਗਾ ਉਪਾੜਾ ਸਿਲਕ, ਠੀਕ ਹੈ। ਬਹੁਤ ਸੋਹਣਾ ਸਟੱਫ ਹੈਗਾ। ਹਾਂਜੀ, ਇਸ ਦੀਆਂ ਸਲੀਵਸ ਵੀ ਬਹੁਤ ਸੋਹਣੀਆਂ ਸਲੀਵਸ ਰੈਡੀ ਹੋਈਆਂ ਹੋਈਆਂ ਨੇ ਇਦਾਂ ਦੀਆਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਸੇਮ ਸੂਟ ਹੈ ਜਿਹੜਾ ਰੈਡੀ ਕਰਾ ਸਕਦੇ ਹੋ। ਥ੍ਰੈਡ ਤੇ ਕਲਰ ਕਸਟਮਾਈਜੇਸ਼ਨ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ, ਸੌਰੀ ਥ੍ਰੈਡ ਕਹਿ ਗਈ ਮੈਂ, ਸਟੱਫ ਕਹਿ ਰਹੀ ਸੀ। ਸਟੱਫ ਤੇ ਕਲਰ ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਕਿਸੇ ਵੀ ਲੁੱਕ ਦੇ ਵਿੱਚ ਸਟਿਚਿੰਗ ਕਰਵਾ ਸਕਦੇ ਹੋ। ਵੈਸੇ ਇਹ ਪਾਕਿਸਤਾਨੀ ਲੁੱਕ ਦਾ ਡਿਜ਼ਾਈਨ ਹੈਗਾ। ਇਸ ਤਰ੍ਹਾਂ ਦੀ ਨੈਕ ਹੈ ਜਿਹੜੀ ਡਿਜ਼ਾਈਨ ਕੀਤੀ ਗਈ ਆ, ਬੋਟ ਨੈਕ ਹੈਗੀ, ਵਰਕ ਕੀਤੀ ਗਈ ਆ। ਪਹਿਲਾਂ ਆਪਾਂ ਇਹਦੇ ਨਾਲ ਦਾ ਔਰੇਂਜ ਸ਼ੇਡ ਦਾ ਸੂਟ ਹੈ ਜਿਹੜਾ ਉਹ ਰੈਡੀ ਕਰਕੇ ਦਿੱਤਾ ਹੈ, ਤੇ ਇਹ ਆਪਣੇ ਹੋਰ ਕਸਟਮਰ ਦਾ ਕੈਨੇਡਾ ਤੋਂ। ਇਹ ਆ ਮਹਿਰੂਨ ਸ਼ੇਡ ਦੇ ਵਿੱਚ, ਰੈੱਡ ਮਹਿਰੂਨ ਜਿਹਾ, ਠੀਕ ਹੈ। ਇੱਕ ਇਹਦੇ ਨਾਲ ਦਾ ਸੇਮ ਸੂਟ ਆਪਣਾ ਹੋਰ ਰੈਡੀ ਹੋ ਰਿਹਾ ਹੈਗਾ, ਉਹ ਆਪਾਂ ਬਹੁਤ ਜਲਦ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ, ਉਹ ਸਟਿਚਿੰਗ ਦੇ ਲਈ ਗਿਆ ਹੋਇਆ ਹੈਗਾ। ਤੇ ਇੱਕ ਇਹ ਆ ਗਈ ਇਸ ਦਾ ਪਲਾਜ਼ੋ, ਬਿਲਕੁਲ ਸਿੰਪਲ ਲੁੱਕ ਦਾ ਪਲਾਜ਼ੋ ਹੈ, ਪੈਂਟ ਪਲਾਜ਼ੋ ਸਟਿਚ ਕੀਤਾ ਹੋਇਆ ਇਸ ਦੇ ਨਾਲ। ਇਹਦਾ ਦੁਪੱਟਾ ਵੀ, ਇਹ ਸੂਟ ਹਲੇ ਸਟਿਚਿੰਗ ਹੋ ਕੇ ਆਇਆ ਸੀਗਾ। ਸੋ ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਆ ਗਿਆ ਪਿਓਰ ਚਨੂਨ ਦਾ, ਬਹੁਤ ਸੋਹਣਾ ਜਿਹਾ ਦੁਪੱਟਾ, ਸਿੰਪਲ ਲੁੱਕ ਦੇ ਵਿੱਚ ਦੁਪੱਟਾ ਬਾਈ ਕੀਤਾ ਉਹਨਾਂ ਨੇ। ਇਦਾਂ ਦੁਪੱਟੇ ਦੇ ਨੀਚੇ ਪੱਲਿਆਂ ਤੇ ਪੀਕੋ ਕੀਤੀ ਹੋਈ ਹੈ, ਜਿੱਦਾਂ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਬੁੜੀਆਂ ਕਰਦੀਆਂ ਹੁੰਦੀਆਂ ਸੀਗੀਆਂ ਆਪਣੀਆਂ ਲੇਡੀਜ਼, ਠੀਕ ਹੈ। ਬਹੁਤ ਸੋਹਣੀ ਜਿਹੀ ਲੁੱਕ ਹੈ ਜਿਹੜੀ ਦੁਪੱਟੇ ਨੂੰ ਆਈ ਹੋਈ ਹੈ ਇਸ ਚੀਜ਼ ਦੇ ਨਾਲ।
ਇਹ ਫਸਟ ਸੂਟ ਸੀਗਾ, ਤੁਸੀਂ ਵੀ ਸੇਮ ਕਰਵਾ ਸਕਦੇ ਹੋ, ਕਲਰ ਵੀ ਚੇਂਜ ਕਰਾ ਸਕਦੇ ਹੋ ਐਂਡ ਤੁਸੀਂ ਸਟੱਫ ਵੀ ਚੇਂਜ ਕਰਾ ਸਕਦੇ ਹੋ, ਠੀਕ ਹੈ। Then ਆ ਗਿਆ ਮਸ਼ੀਨ ਵਰਕ ਦਾ ਸੂਟ। ਇਸ ਦੇ ਨਾਲ ਤੁਸੀਂ ਇਹ ਵਿਦਆਊਟ ਦੁਪੱਟਾ, ਤੁਸੀਂ ਦੁਪੱਟਾ ਵੀ ਲਗਵਾ ਸਕਦੇ ਹੋ ਇਸ ਦੇ ਨਾਲ, ਠੀਕ ਹੈ। ਇਦਾਂ ਦਾ ਵਰਕ ਆਊਗਾ। ਇਹ ਵਰਕ ਹੈ ਜਿਹੜਾ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਟਾਈਮ ਤੇ, ਮਸ਼ੀਨ ਵਰਕ ਹੈ। ਬਹੁਤ ਹੀ ਸੋਹਣੇ ਜਿਹੇ ਕਲਰ ਪਾਏ ਹੋਏ ਆ ਇਸ ਦੇ ਵਿੱਚ ਥ੍ਰੈਡ ਦੇ। ਸਕਾਈ ਕਲਰ ਦਾ ਸੂਟ ਆਪਣਾ, ਇਸ ਦਾ ਜਿਹੜਾ ਬੇਸ ਹੈ ਸਕਾਈ ਕਲਰ ਹੈ ਐਂਡ ਜਿਹੜਾ ਸਟੱਫ ਆਊਗਾ ਉਹ ਕੈਸ਼ ਅਪ ਲਿੰਕ ਕਾਟਨ ਆਊਗਾ ਐਂਡ ਇਹ ਘੇਰੇ ਤੇ ਆਊਗਾ ਆਪਣੇ ਵਰਕ, ਇੱਕ ਸਾਈਡ ਇੱਧਰ ਫਲਾਵਰ, ਇੱਕ ਇੱਧਰ ਸਾਈਡ ਹੈ। Then ਇਸ ਦੀਆਂ ਸਲੀਵਸ ਆ ਗਈਆਂ, ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਹੈ ਜਿਹੜੀ ਥ੍ਰੈਡ ਦੀ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਆ। ਇਹ ਆ ਗਿਆ ਆਪਣੇ ਕੋਲੇ ਸਲੀਵਸ ਇਸ ਦੀਆਂ ਐਦਾਂ। ਇਹਦਾ ਬਾਟਮ ਦਾ ਵਰਕ ਕਰਾਉਣਾ ਚਾਹੁੰਦੇ ਹੋ ਜੇਕਰ ਤੁਸੀਂ ਤਾਂ ਬਾਟਮ ਦਾ ਵੀ ਕਰਵਾ ਸਕਦੇ ਹੋ, ਇਸ ਤੇ ਵੀ ਬਾਟਮ ਦਾ ਵਰਕ ਵੀ ਹੈਗਾ। ਇੱਕ ਸਲੀਵਸ ਆ ਗਈਆਂ। Then ਇਹ ਆ ਗਿਆ ਆਪਣੇ ਕੋਲ ਸਟ੍ਰੇਟ ਬਾਟਮ ਦਾ ਵਰਕ ਹੈ, ਸੌਰੀ ਪਟਿਆਲਾ ਸ਼ਾਹੀ ਬਾਟਮ ਦਾ ਵਰਕ ਹੈ। ਇਸ ਤਰ੍ਹਾਂ ਹੀ ਆਪਣਾ ਬਾਟਮ ਦਾ ਵਰਕ ਆ ਗਿਆ, ਠੀਕ ਹੈ। ਤੁਸੀਂ ਦੁਪੱਟਾ ਵੀ ਨਾਲ ਟਾਈ ਅਪ ਕਰਵਾ ਸਕਦੇ ਹੋ, ਠੀਕ ਹੈ। ਵੈਸੇ ਇਹ ਸੂਟ ਹੈ ਜਿਹੜਾ ਆਪਣਾ ਸੇਲ ਹੋ ਚੁੱਕਿਆ ਹੈਗਾ। ਜੇਕਰ ਤੁਸੀਂ ਸੇਮ ਸੂਟ ਕਿਸ ਸੇਮ ਸਟੱਫ ਦੇ ਉੱਪਰ ਜਾਂ ਅਲੱਗ ਤੋਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਸਟੱਫ ਜਾਂ ਕਲਰ ਚੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਕਰ ਸਕਦੇ ਹੋ। ਬਾਕੀ ਤੁਸੀਂ ਸਾਡੇ WhatsApp group ਦੇ ਵਿੱਚ ਵੀ ਐਡ ਹੋ ਸਕਦੇ ਹੋ, ਕਿਉਂਕਿ ਉਸ ਦੇ ਵਿੱਚ ਵੀ ਆਪਾਂ ਪਲੇਨ ਸਟੱਫ ਵੀ ਬਹੁਤ ਜ਼ਿਆਦਾ ਪਾਉਂਦੇ ਆ, ਪ੍ਰਿੰਟਡ ਵੀ ਤੇ ਵਰਕ ਵਾਲੇ ਵੀ। ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਸਟੱਫ ਹੈ ਜਿਹੜਾ ਬਾਈ ਕਰ ਸਕਦੇ ਹੋ, ਠੀਕ ਹੈ। ਹਾਂਜੀ, ਇਹ ਆਊਗਾ ਮੈਚਿੰਗ ਦੇ ਵਿੱਚ, ਇਹ ਆਊਗਾ ਸ਼ਿਮਰ ਔਰਗੈਂਜਾ, ਤੁਸੀਂ ਚੈੱਕ ਕਰ ਸਕਦੇ ਹੋ, ਸਟੱਫ ਬਹੁਤ ਹੀ ਨਾਈਸ ਆ ਐਂਡ ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਸੈਲਫ ਪ੍ਰਿੰਟ ਰਹੂਗਾ ਐਂਡ ਵਿੱਚ ਹੀ ਇਹ ਆਪਣਾ ਗੋਲਡਨ ਪ੍ਰਿੰਟ ਰਹੂਗਾ, ਠੀਕ ਹੈ। ਇਹ ਆ ਗਈ ਆਪਣੀ ਸ਼ਰਟ, ਤੁਸੀਂ ਇਹ ਸ਼ਰਟ ਨੂੰ ਵਰਕ ਵੀ ਕਰਵਾ ਸਕਦੇ ਹੋ, ਬਹੁਤ ਹੀ ਸੋਹਣੀ ਜਿਹੀ ਲੁੱਕ ਆਊਗੀ ਵਰਕ ਹੋ ਕੇ ਵੀ। ਐਂਡ ਇਹਦੇ ਨਾਲ ਜਿਹੜੀ ਬਾਟਮ ਹੈ ਨਾ, ਬਹੁਤ ਸੋਹਣੀ ਬਾਟਮ ਹੈ, ਔਰਗੈਂਜਾ ਬਰਬਰੀ ਦਾ ਸਟੱਫ ਰਹੂਗਾ ਬਾਟਮ ਦਾ, ਡਾਰਕ ਆਫ ਵਾਈਟ ਸ਼ੇਡ ਦੇ ਵਿੱਚ ਰਹੂਗੀ। ਬਹੁਤ ਹੀ ਲਾਈਟ weight ਜਿਹਾ ਸਟੱਫ ਹੈ, ਇਸ ਤਰ੍ਹਾਂ ਬਰੀਕ ਚੈੱਕ ਰਹੂਗਾ ਇਸ ਦੇ ਵਿੱਚ, ਜਿੱਦਾਂ ਬਰਬਰੀ ਦਾ ਰਹਿੰਦਾ ਆ। ਇਹ ਵੀ ਵਿਦਆਊਟ ਦੁਪੱਟਾ, ਜੇਕਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਨਾਲ ਤਾਂ ਤੁਸੀਂ ਲਗਵਾ ਸਕਦੇ ਹੋ, ਠੀਕ ਹੈ। Then ਆ ਗਿਆ, ਅੱਜ ਦੀ ਵੀਡੀਓ ਥੋੜੀ ਲੰਬੀ ਹੋ ਗਈ ਹੈ ਮੈਨੂੰ ਪਤਾ, ਬਾਕੀ ਕਿਉਂਕਿ ਕਾਫੀ ਦਿਨ ਹੋ ਗਏ ਹਨਾ ਵੀਡੀਓਜ਼ ਨਾ ਪਾਉਣ ਕਰਕੇ, ਅੱਜ ਥੋੜਾ ਜਿਹਾ ਟਾਈਮ ਲੱਗਿਆ ਸੀਗਾ। ਮੈਂ ਸੋਚਿਆ ਚਲੋ ਥੋੜਾ ਮੋਟਾ ਦਿਖਾ ਦਈਏ ਆਪਾਂ ਆਪਣੇ ਵੀਵਰਸ ਨੂੰ ਹਨਾ, ਵੀ ਥੋੜਾ ਬਿਜ਼ੀ ਚੱਲ ਰਿਹਾ, ਸੋ ਇਸ ਲਈ ਜਿਹੜਾ ਆਪਣੀਆਂ ਆਪਾਂ ਆਨਲਾਈਨ ਨਹੀਂ ਹੋ ਰਹੇ ਵੀਡੀਓਜ਼ ਤੇ। ਹਾਂਜੀ, ਇਹ ਬਹੁਤ ਸੋਹਣਾ ਸਟੱਫ ਰਹੂਗਾ, ਠੀਕ ਹੈ, ਚੈੱਕ ਕਰ ਸਕਦੇ ਹੋ। ਵਿੱਚ ਆਪਣਾ ਬਨਾਰਸੀ ਜਿਹੀ ਲੁੱਕ ਦਾ, ਜੈ ਸੌਰੀ ਜੈਪੁਰੀ ਲੁੱਕ ਦਾ ਨਾ ਪ੍ਰਿੰਟ ਹੈਗਾ, self print, dark off colour off white colour ਦੇ ਵਿੱਚ ਹੈ ਇਹ। ਬਹੁਤ ਸੋਹਣਾ ਹੈ ਕਲਰ ਵੀ ਤੇ ਐਂਡ ਡਿਜ਼ਾਈਨਿੰਗ ਵੀ ਇਸ ਦੀ। ਦੇਖੋ, ਹਾਂਜੀ, ਇਹਦੇ ਨਾਲ ਜਿਹੜਾ ਦੁਪੱਟਾ ਆਊਗਾ, ਇਹ ਬਿਲਕੁਲ ਇਦਾਂ ਹੀ ਪਲੇਨ ਹੀ ਆਪਣੇ ਕੋਲ ਹਲੇ ਸਟਿਚ ਹੋਊਗਾ ਤੇ ਲੇਸਸ ਵਗੈਰਾ ਦਾ ਡਿਜ਼ਾਈਨ ਕਰਨਾ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਬਹੁਤ ਹੈਵੀ ਲੁੱਕ ਦਾ ਦੁਪੱਟਾ ਰੈਡੀ ਹੋਇਆ ਹੋਇਆ ਹੈਗਾ। ਤੁਸੀਂ ਦੁਪੱਟਾ ਦੇਖਿਓ ਇੱਕ ਮਿੰਟ। ਅੱਜ ਮੈਂ ਬਿਲਕੁਲ ਘਰੇਲੂ ਜਿਹੇ ਤਰੀਕੇ ਨਾਲ ਵੀਡੀਓ ਬਣਾਈ ਆ। ਐਦਾਂ ਦੇਖੋ ਕਿੰਨਾ ਸੋਹਣਾ ਵੀਅਰ ਕੀਤਾ ਹੋਇਆ ਵੀ ਇਹ ਦੁਪੱਟਾ ਜਿਹੜਾ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਇਸ ਤਰ੍ਹਾਂ ਇਹ ਔਰਗੈਂਜਾ ਸ਼ਿਮਰ ਦੇ ਉੱਪਰ ਦੁਪੱਟਾ ਇਹ, ਤੇ ਇਸ ਦੇ ਉੱਪਰ ਐਦਾਂ ਪੇਂਟ ਦੇ ਨਾਲ ਇਹਨੂੰ ਹੈਂਡ ਵਰਕ ਕੀਤਾ ਗਿਆ, ਫੁੱਲੀ ਦੁਪੱਟਾ ਹੈਂਡ ਵਰਕ ਹੈਗਾ। ਦੇਖੋ ਤੁਸੀਂ, ਫਲਾਵਰਸ ਦੇ ਵਿੱਚ ਕੱਟ ਦਾਣਾ ਹੋ ਗਿਆ ਹਨਾ, ਵਾਈਟ ਮੋਤੀ ਹੋ ਗਈ, ਸਿੱਪੀ ਹੋ ਗਈ, ਇਸ ਤਰ੍ਹਾਂ ਦਾ ਸਾਰਾ ਵਰਕ ਕਰਕੇ ਬਹੁਤ ਸੋਹਣੀ ਲੁੱਕ ਦੇ ਵਿੱਚ ਦੁਪੱਟਾ ਰੈਡੀ ਹੋਇਆ ਹੋਇਆ ਇਹ। ਫੋਰ ਸਾਈਡ ਤੇ ਇਸ ਤੇ ਲੇਸ ਲਗਾ ਕੇ ਵੀ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਇਸ ਨੂੰ। ਤੁਸੀਂ ਵੀ ਸੇਮ ਦੁਪੱਟੇ ਆ ਜਿਹੜੇ ਰੈਡੀ ਕਰਵਾ ਸਕਦੇ ਹੋ ਹਨਾ, ਕਲਰ ਸਟੱਫ ਤੁਸੀਂ ਵੀ ਕੋਈ ਵੀ ਲੈ ਸਕਦੇ ਹੋ, ਲੇਸਸ ਵਗੈਰਾ ਦੇ ਡਿਜ਼ਾਈਨ ਵੀ ਕਰਵਾ ਸਕਦੇ ਹੋ। ਕੱਲੇ ਦੁਪੱਟੇ ਜਿੱਦਾਂ ਗਿੱਧੇ ਵਾਲੇ ਆਪਾਂ ਦੁਪੱਟੇ ਰੈਡੀ ਕਰ ਰਹੇ ਹਾਂ, ਤੁਸੀਂ ਐਵੇਂ ਵੀ ਹਨਾ ਗਿੱਧੇ ਵਾਲੇ ਜਾਂ ਜਾਗੋ ਦੀ ਲੁੱਕ ਦੇ ਵਿੱਚ ਸੂਟ ਆ ਜਿਹੜੇ ਰੈਡੀ ਕਰਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ, ਹਰ ਤਰ੍ਹਾਂ ਦੀ ਸਟਿਚਿੰਗ, ਡਰੈਸਸ ਵਗੈਰਾ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ, ਠੀਕ ਹੈ। ਬਾਕੀ ਆਪਾਂ ਬਹੁਤ ਜਲਦੀ ਆਪਾਂ ਜਿਹੜੇ ਗਿੱਧੇ ਦੇ ਲਈ ਦੁਪੱਟੇ ਰੈਡੀ ਕੀਤੇ ਆ, ਤੁਹਾਡੇ ਨਾਲ ਕੱਲ੍ਹ ਜਾਂ ਪਰਸੋਂ ਤੱਕ ਉਹਨਾਂ ਦੀ ਵੀਡੀਓ ਆਪਾਂ ਲੈ ਕੇ ਆ ਰਹੇ ਹਾਂ। ਤੁਸੀਂ ਦੇਖਿਓ ਉਹਨਾਂ ਦੀ ਲੁੱਕ ਹੈ ਜਿਹੜੀ ਬਹੁਤ ਹੀ ਸੋਹਣੀ ਕ੍ਰੀਏਟ ਹੋਈ ਹੈਗੀ। ਤੇ ਬਾਕੀ ਫਿਰ ਆਪਾਂ ਘੱਗਰੇ ਵਗੈਰਾ ਲੈ ਕੇ ਆਵਾਂਗੇ ਹਨਾ, ਬਾਗ ਵੀ ਰੈਡੀ ਕਰਵਾਇਆ। ਜੇਕਰ ਤੁਸੀਂ ਵੀ ਬਾਗ ਘੱਗਰਿਆਂ ਦੇ ਨਾਲ ਜਾਂ ਫਿਰ ਫਰਸ਼ੀ ਸਲਵਾਰਾਂ ਦੇ ਨਾਲ ਹਨਾ ਸ਼ਾਰਟ ਬਾਗ ਹੈ ਜਿਹੜੇ ਰੈਡੀ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ। ਬਿਲਕੁਲ ਜੈਨੂਅਨ ਜਿਹੇ ਰੇਟ ਨੇ ਆਪਣੇ ਸਾਰੇ ਸੂਟਸ ਦੇ, ਤੇ ਤੁਸੀਂ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਆਪਣੀ ਸ਼ਿਪਿੰਗ ਹੈ ਜਿਹੜੀ ਪੂਰੇ ਵਰਲਡ ਦੇ ਵਿੱਚ ਹੈਗੀ, ਤੁਸੀਂ ਕਿਸੇ ਵੀ ਜਗ੍ਹਾ ਤੋਂ ਬੈਠੇ ਸੂਟ ਹੈ ਜਿਹੜੇ ਰੈਡੀ ਕਰਾ ਸਕਦੇ ਹੋ। ਪਲੇਨ ਸੂਟ ਵੀ ਬਾਈ ਕਰ ਸਕਦੇ ਹੋ, ਦੁਪੱਟੇ ਵੀ ਬਾਈ ਕਰ ਸਕਦੇ ਹੋ। ਆਪਣੇ ਕੋਲੇ ਦੁਪੱਟਿਆਂ ਦੇ ਵਿੱਚ ਵੀ ਹਰ ਤਰ੍ਹਾਂ ਦਾ ਸਟੱਫ ਹੈਗਾ, ਠੀਕ ਹੈ। ਹਾਂਜੀ, ਬਾਕੀ ਜਿਹੜੀ ਪੇਮੈਂਟ ਰਹੂਗੀ ਉਹ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜੇਕਰ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਰਹੇ ਹੋ, ਬਾਈ ਕਰ ਰਹੇ ਹੋ, ਉਹਦੀ ਜਿਹੜੀ ਪੇਮੈਂਟ ਹੈ ਤੁਸੀਂ ਆਨਲਾਈਨ ਸਾਨੂੰ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ, ਠੀਕ ਹੈ। ਬਟ ਆਪਣੇ ਕੋਲ ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਜੀ। ਚਲੋ ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।